ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਕਲਆਣੀtokad ਦੇ ਵਿੱਚ ਇਹ ਝੋਟੀ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਤਹਿਸੀਲ ਜ਼ਿਲ੍ਹਾ ਲੁਧਿਆਣਾ ਹੈਗਾ ਜੀ, ਖਾਸ ਸ਼ਹਿਰ ਲੁਧਿਆਣੇ ਦੇ ਵਿੱਚ ਇਹ ਮੱਝ ਹੈਗੀ ਹੈ ਦੋਸਤੋ। ਜਿਹੜੇ ਵੀਰ ਮੇਰੇ ਨੂੰ ਪਸੰਦ ਆਉਂਦੀ ਆ, ਉੱਪਰ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰਕੇ ਇਹ ਜਿਹੜੀ ਆ ਮੱਝ ਖਰੀਦ ਸਕਦਾ ਹੈ। ਸੋ ਦੋਸਤੋ, ਪੰਜ ਕਲਆਣੀtokad ਹੈਗੀ ਆ, ਤੋਕੜ ਗੱਭਣ ਹੈਗੀ ਹੈ ਵੀਰਿਓ, ਚਾਰ ਮਹੀਨੇ ਦੀ ਗੱਭਣ ਹੈਗੀ ਆ, ਤਿੰਨ ਕਿਲੋ ਦੁੱਧ ਦੋਸਤੋ ਥੱਲੇ ਹੈਗਾ। ਜਿਸ ਵੀਰ ਭਰਾ ਨੇ ਖਰੀਦਣੀ ਹੋਵੇ, ਦੋ ਡੰਗ ਦੀ ਚੁਆਈ ਆਪਣੀ ਬਿਲਕੁਲ ਤਸੱਲੀ ਨਾਲ ਕਰਕੇ ਇਹ ਖਰੀਦ ਸਕਦਾ। ਚੈੱਕ ਪਾਸ ਵੀ ਤੁਸੀਂ ਕਰਾ ਸਕਦੇ ਹੋ, ਉਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਗਾ। ਬਾਕੀ ਮਾਲਕ ਵੱਲੋਂ ਤੁਹਾਨੂੰ ਫੁੱਲ ਜਿਹੜਾ ਦੱਸਿਆ ਜਾਵੇਗਾ। ਰੇਟ ਦੋਸਤੋ ਬਵੰਜਾ ਹਜ਼ਾਰ ਰੁਪਈਆ ਹੈਗਾ, ਬਿਲਕੁਲ ਠੰਡੀ ਸੀਲ ਹੈਗੀ ਹੈ, ਚੁਆਈ ਵਧੀਆ। ਮੁੱਲ ਦੋਸਤੋ ਬਵੰਜਾ ਹਜ਼ਾਰ ਹੈ, ਮੌਕੇ 'ਤੇ ਮਾਣ ਤਾਣ ਹੋ ਜਾਏਗਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਆ ਜੀ।